ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਜੀ? ਕਰਤੀ ਜੀ ਅੱਜ ਦੇ ਬਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਚਾਰ ਵਜੇ ਬਈ। ਅੱਜ ਛੱਡਣੀਆਂ ਬਈ ਆਪਾਂ ਕਬੂਤਰੀਆਂ ਆਹ ਦੋਨੇ ਪਾ ਲਈਆਂ ਪਿੰਜਰੇ 'ਚ ਤੇ ਚੱਲਦੇ ਆ। ਸਾਰਾ ਸਮਾਨ ਪਾ ਲਿਆ ਆਪਾਂ, ਚੱਲ ਪਿਆ ਜੀ। ਧਰ ਲਿਆ ਪਿੰਜਰਾ ਮੂਹਰੇ ਤੇ ਇੱਥੋਂ ਬਾਹੁੰਦੇ ਆ ਬੰਦੇ ਨੂੰ ਇੱਕ ਨੂੰ, ਚੱਕਦੇ ਆ ਇੱਥੋਂ ਬੰਦੇ ਨੂੰ ਇੱਕ ਨੂੰ। ਲਓ ਜੀ, ਆ ਚੱਕ ਲਿਆ ਬੰਦਾ, ਬਹਿ ਜਾ ਜਾ ਕਰਾਂ, ਲੇਟ ਹੋਈ ਜਾਂਦੇ ਅੱਗੇ। ਇੱਕ ਬੰਦੇ ਨੂੰ ਹੋਰ ਚੱਕਣਾ ਹੀ ਹੈ ਜੀ। ਚੱਕ ਲਿਆ ਬਈ ਵਿੱਕੀ ਬੱਧਨੀ ਵਾਲਾ, ਦੋ ਦੋ ਪਿੰਡੋਂ ਇੱਕ ਬਾਹਰੋਂ,
ਇੱਕ ਬਾਹਰੋਂ
ਇੱਕ ਬਾਹਰੋਂ ਪਾ ਲਿਆ ਟੀਮ 'ਚ। ਚੱਲਦੇ ਆ ਹੁਣ, ਮਿਲਦੇ ਆ ਤੁਹਾਨੂੰ ਉੱਥੇ ਚੱਲ ਕੇ ਬਾਜੀ ਤੇ। ਪਹੁੰਚ ਗਏ ਜੀ ਬਾਜੀ ਤੇ, ਵੇਖੋ।
ਓ ਬਾਈ ਪਾਣੀ ਪੂਣੀ ਲਾ ਲੋ।
ਪਾਣੀ ਕਿਤੇ ਦਾ ਕਬੂਤਰ ਲੱਗ ਲਓ।
ਹਾਂ ਹਾਂ ਵਾ ਕੋਈ ਨਾ ਉੱਡਦੀ ਰੱਖੀ।
ਕਿਵੇਂ ਆ?
ਲਿਖਾਂਗੇ ਵਧੀਆ ਵਧੀਆ।
ਬੋਲੇ
ਵੀਡੀਓ ਤਾਂ ਬਣੀ ਜਾਣੀ ਹੈ ਤੁਹਾਡੀ, ਉੱਲਾ ਲਾਓ ਤੁਸੀਂ।
ਹਾਂਜੀ ਬਾਈ, ਇੱਕ ਸੌ ਅੱਸੀ ਕਬੂਤਰ ਉੱਡੇ ਸੀ ਸਵੇਰਿਓਂ ਤੇ ਤਿੰਨ ਵਜੇ ਦਾ ਟਾਈਮ ਹੋ ਗਿਆ ਹੁਣ। ਸੌ ਕਬੂਤਰ ਹਜੇ ਹੀ ਫਿਰਦਾ ਤੇ ਸੌ ਕਬੂਤਰ ਫਿਰਦਾ ਬਾਈ ਹਜੇ ਵੀ ਇਸ ਟਾਈਮ। ਤੇ ਆਪਣੀਆਂ ਕਬੂਤਰੀਆਂ ਦੋਨੇ ਹੀ ਬਾਈ ਉੱਚੀਆਂ ਖੜੀਆਂ, ਸਵੇਰ ਦੀਆਂ ਥੱਲੇ ਨਹੀਂ ਆਈਆਂ। ਦੱਸਾਂਗੇ ਸਾਰੀ ਬਾਜੀ ਦਾ ਕੀ ਬਣਦਾ। ਤੇ ਮੇਰੇ ਹਿਸਾਬ ਨਾਲ ਬਾਈ ਨਿਬੜਦੀ ਨਹੀਂ ਨਹੀਂ ਇੱਥੇ ਬਾਜੀ, ਕਬੂਤਰ ਬਾਹਲੇ ਰਹਿ ਜਾਣੇ ਆ। ਦੇਖਦੇ ਆ, ਬੈਠੇ ਆ ਇੱਥੇ ਛਾਵੇਂ ਹੋਏ। ਟਾਈਮ ਦਿਖਾਈਏ ਤੁਹਾਨੂੰ ਕਿੰਨਾ ਹੋ ਗਿਆ, ਤਿੰਨ ਵੱਜ ਕੇ ਤੇਈ ਮਿੰਟ ਹੋ ਗਏ। ਤੇ ਆਪਣੇ ਕਬੂਤਰ ਬਾਈ ਦੋਨੇ ਸਹੀ ਆ। ਰਿਕਾਰਡਿੰਗ ਸੁਣਾਉਂਦੇ ਤੁਹਾਨੂੰ।
ਮੇਰੀ ਗੱਲ ਸੁਣ ਲਈ ਰਿਕਾਰਡਿੰਗ ਦਾ।
ਉਹ ਆਵਾਜ਼ ਤਾਂ ਕਰ ਜੀ,
ਬਸ ਮੇਰੇ ਕੰਨ ਚ
ਬਲੂਟੁੱਥ ਲਾਈ ਬੇਟਾ ਪਤੰਦਰ, ਬੰਦ ਕਰ ਇਹਨੂੰ।
ਦੇਖ ਮੈਂ
ਖੜ ਜਾਓ ਬਾਈ, ਸੁਣਾਉਂਦੇ ਆ ਤੁਹਾਨੂੰ ਰਿਕਾਰਡਿੰਗ।
ਉਹ ਕਿੱਧਰੇ ਉਹ ਇੱਧਰ ਪਰਮਵੀਰ ਲੋਪੋ ਤੇ Amana lopon ਕਬੂਤਰ ਚੈੱਕ ਕਰਾਦੇ ਆ, ਹੁਣੀ ਉੱਤੇ ਗਏ ਆ।
ਆਵਾਜ਼ ਤਾਂ ਆਉਂਦੀ ਨਹੀਂ ਇਹਦੀ।
ਕਰਦੀਆਂ ਕਬੂਤਰ ਉਹ ਉਹਦੇ ਉੱਪਰ ਖੜੇ ਇੱਧਰ ਆਪਣੇ ਘਰ ਦੇ
ਇੰਨੀ ਕੁ ਨਹੀਂ,
ਕੀ ਹੋਇਆ?
ਬੰਦਾ ਜਿਹਾ ਪਤਾ ਨਹੀਂ ਉਹ ਕਿੱਧਰੇ
ਇੰਨੀ ਕੁ ਆਵਾਜ਼ ਇਹਦੀ ਹੈ, ਪਹਿਲਾਂ ਤਾਂ ਵੱਧ ਸੀ।
ਪਰਮਵੀਰ ਲੋਪੋ ਤੇ Amana lopon ਕਬੂਤਰ ਚੈੱਕ ਕਰਾਦੇ ਆ, ਹੁਣੀ ਉੱਤੇ ਗਏ ਆ।
ਪੁਰਾਣਾ ਹੋ ਗਿਆ ਨਾ, ਗੋਡੇ ਤਕਲੀਫ ਮੁੱਕ ਗਿਆ ਇਹਦੇ।
ਓਏ ਜਦੋਂ ਹੁਣ ਸੁਣੀ ਆ, ਪਹਿਲਾਂ ਪਤਾ ਬਾਪੂ ਆ।
ਉਹ ਟੁੱਟਿਆ ਦਾ ਕਬੂਤਰ ਹੁਣ ਆਇਆ।
ਰਿਕਾਰਡਿੰਗਾਂ ਸੁਣਾਉਂਦੇ ਆ ਬਾਈ ਤੁਹਾਨੂੰ ਬਾਜੀ ਦੀਆਂ, ਕੀ ਗੰਦ ਪਈ ਜਾਂਦਾ ਬਾਜੀ ਤੇ। ਆਹ ਸੁਣਿਓ।
ਪੂਰੇ ਪੈਸੇ ਲਓ ਯਾਰ, ਤੇਲ ਦਾ ਕੀ ਮਤਲਬ ਆ ਵੀਰੇ? ਉਹ ਵੀਰੇ ਗੁਰਦਾਰੇ ਨਹੀਂ ਨਾ ਤਾਂ ਯਾਰ ਰੋਟੀ ਮਿਲੀ ਆ, ਠੀਕ ਆ, ਲੁਧਿਆਣੇ ਰੋਟੀ ਮੰਗਾ ਕੇ ਖਾਧੀ ਆ ਰਿਸ਼ਤੇਦਾਰੀ ਚੋਂ, ਠੀਕ ਆ ਨਾ ਤਾਂ ਯਾਰ ਕੋਈ ਦੱਸ ਦੇ, ਦੱਸੋ ਕੋਈ ਤਾਂ ਬਾਈ ਦਾ ਹੋਰ ਹੀ ਕੋਈ ਕਰਤਾ ਯਾਰ ਬਾਈ, ਬੋਲੋ ਤਾਂ ਹੀ ਕੋਈ ਯਾਰ। ਨਹੀਂ ਐਂਟਰੀਆਂ ਮੋੜ ਤੋਂ ਬਾਰਾਂ ਬਾਰਾਂ ਸੌ ਰੁਪਏ ਯਾਰ। ਹਾਂ ਗੁਰਦਾਰੇ ਦਾ ਨਹੀਂ ਵੀਰੇ, ਐਂਟਰੀਆਂ ਮੋੜ ਤੋਂ ਤੁਸੀਂ ਤਾਂ ਬਾਈ ਕਬੂਤਰ ਵੀ ਖਰਾਬ ਕਰਾਤੇ ਯਾਰ।
ਸੱਤ ਵਜੇ ਦਾ ਵੀ
ਜੇ ਕੁਝ ਨਹੀਂ ਬਣਦਾ ਤਾਂ ਦੱਸ ਦੋ ਯਾਰ, ਤੇਲ ਜੋਗੇ ਪੈਸੇ ਤਾਂ ਦੇ ਦੋ, ਜਾਈਏ।
ਛਤਰੀਆਂ ਹੀ ਲਾ ਲੈਂਦੇ ਆ ਫਿਰ ਬਾਈ, ਇਧਰੋਂ ਹਨੇਰੀ ਬਹੁਤ ਉੱਡਦੀ ਆ, ਹਨੇਰ ਵੀ ਉੱਠ ਖੜਿਆ ਇਧਰੋਂ ਬੱਦੋਵਾਲ ਸਾਈਡ ਤੋਂ।
ਸਹੀ ਗੱਲ ਆ, ਸਹੀ ਗੱਲ ਆ ਬਾਈ, ਸਤਰੀਆਂ ਲਾ ਦੋ ਯਾਰ, ਇਹਨਾਂ ਨੇ ਕੁਝ ਨਹੀਂ ਕਰਨਾ ਗਾ, ਫੇਰ ਲੋਟ ਆਉਣਾ ਇਹਨਾਂ ਨੇ। ਨਾ ਇਹਨਾਂ ਤੋਂ ਰੋਟੀ ਪੂਰੀ ਹੁੰਦੀ ਆ, ਨਾ ਇਹਨਾਂ ਤੋਂ ਕਬੂਤਰ।
ਪੂਰੀ ਐਂਟਰੀਆਂ ਲਵੋ, ਛਤਰੀਆਂ ਲਾਓ ਯਾਰ, ਕਬੂਤਰ ਲਾ ਕੇ ਲੈ ਕੇ ਚੱਲੀਏ।
ਉਹ ਬਾਈ ਛਤਰੀਆਂ ਲਾ ਲਓ ਸਾਰੇ, ਅਸੀਂ ਲਾਉਣ ਲੱਗਿਆਂਗੇ।
ਵੀਰੇ ਪਹਿਲਾਂ ਸਾਰੇ ਤੋਂ ਪਹਿਲਾਂ ਕਾਪੀ ਵਾਲਿਆਂ ਨੂੰ ਲੱਭੋ ਯਾਰ, ਕਿੱਥੇ ਲੁਕੇ ਹੋਏ ਆ ਉਹ ਬਾਕੀ।
ਉਹ ਬਾਈ ਪਹਿਲਾਂ ਸਾਰੇ ਕਬੂਤਰ ਵੱਢਿਆ ਹੁਣ ਹਨੇਰੀ ਚੜੀ ਆਉਂਦੀ ਆ ਯਾਰ।
ਉਹ ਤੜੀਆਂ ਨਿਕਲ ਗਈ ਕਾਪੀ ਵਾਲਾ।
ਉਹ ਵੀਰੇ ਤੁਸੀਂ ਪੰਜ ਪੰਜ ਸੌ ਰੁਪਏ ਥੋੜੀ ਲਿਆ ਯਾਰ, ਬਾਰਾਂ ਬਾਰਾਂ ਸੌ ਰੁਪਏ ਲਿਆ।
ਐਂਟਰੀਆਂ ਦੇ ਦਿਓ ਯਾਰ, ਐਂਟਰੀਆਂ ਦੇ ਦਿਓ, ਅਸੀਂ ਕਬੂਤਰ ਲਾ ਲੈਨੇ ਆਪਦਾ ਜਾਂਦੇ ਆ ਯਾਰ, ਹੋਰ ਕੀ ਆ, ਗਾਂਹ ਤੋਂ ਨਹੀਂ ਛੱਡਦੇ ਬਾਈ। ਕਿਉਂ ਬਾਈ, ਸੱਤ ਸੌ ਦੀ ਰੋਟੀ ਖਵਾਤੀ ਤੁਸੀਂ ਨੇ। ਪੰਜ ਪੰਜ ਸੌ ਦਹੀਂ ਚ ਤਾਂ ਪਾਣੀ ਪਾ ਪਾ ਲੱਸੀ ਪਈ ਗਏ ਹੋ। ਬਾਈ ਚੈੱਕ ਕਰੀ ਜਾਂਦੇ, ਦੱਸਦਾ ਕਿੰਨੇ ਰਹਿ ਗਏ, ਕੋਈ ਗੱਲ ਨਹੀਂ ਯਾਰ, ਟਕਾ ਤਾਂ ਰੱਖੋ। ਹਾਂ ਬਾਈ, ਸੱਤ ਸੌ ਦੀ ਰੋਟੀ ਖਵਾਈ ਸੀ ਯਾਰ ਤੁਸੀਂ ਨੇ।
ਹਾਂ ਸਹੀ ਆ ਵੀਰੇ। ਚੰਨ ਵੀਰ ਮੁੱਲਾਪੁਰ ਕਬੂਤਰ ਬਹਿ ਗਿਆ ਬੈਠ ਵਾਲਾ ਕੱਟ।
ਉਹ ਚਵਾਰੇ ਤੇ ਖੜੇ ਨੇ ਵੀਰੇ, ਚਵਾਰੇ ਤੇ ਕਾਪੀ ਵਾਲੇ ਸਾਰੇ ਬੰਦੇ ਉੱਪਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ। ਸਾਰੇ ਜਾਣੇ ਚਵਾਰੇ ਤੇ ਖੜੇ ਆ ਉੱਥੇ ਕਾਪੀ ਵਾਲੇ, ਜਿੱਥੇ ਧਰਮਸ਼ਾਲਾ ਕੋਲ ਪੌੜੀਆਂ ਚੜ੍ਹਦੀਆਂ ਨਾ, ਸਾਹਮਣੇ ਦੇਖਿਓ ਸਾਹਮਣੇ। ਕੁਲਦੀਪ ਸਵੱਦੀ, ਮਨਵੀਰ ਗੁੱਜਰਵਾਲ, ਪਰਮਿੰਦਰ ਗੁੱਜਰਵਾਲ, ਮਨਤੇਜ ਮਨਸੂਰਾ, ਭਾਂਤਾ।
ਪੰਜ ਵੱਜ ਗਏ ਬਾਈ, ਕਿੱਥੇ ਟਾਈਮ? ਪੰਜ ਵੱਜ ਕੇ ਸੱਤ ਮਿੰਟ ਹੋ ਗਿਆ ਬਾਈ, ਹਜੇ ਕੋਈ ਬਾਜੀ ਦਾ ਲੱਲ ਚੱਜ ਨਹੀਂ ਹੈਗਾ। ਕਬੂਤਰ ਸੱਤਰ ਅੱਸੀ ਸਾਲ ਕਰੀ ਫਿਰਦੇ ਆ, ਸੌ ਦੇ ਨੇੜੇ ਹੀ ਫਿਰਦਾ ਕਬੂਤਰ। ਵੇਖੋ ਕੀ ਬਣਦਾ ਬਾਈ ਬਾਜੀ ਤੇ। ਬਾਰਾਂ ਸੌ ਵਾਲੀਆਂ ਬਾਜੀਆਂ ਤੇ ਬਾਈ ਇਹੋ ਜਿਹਾ ਕੁਛ ਹੀ ਮਿਲੂਗਾ। ਆਹ ਵੇ ਕਬੂਤਰ ਫਿਰਦੇ, ਕੋਈ ਕਬੂਤਰ ਨਹੀਂ ਬਈ ਕੱਟਿਆ ਸਵੇਰ ਦੇ ਨੇ, ਨਾ ਕੋਈ ਟਾਈਮ ਲਾਇਆ ਬਾਈ। ਬਾਜੀ ਤੇ ਗੰਦ ਪੈਂਦਾ। ਦੇਖੋ ਛੇ ਵਜੇ ਚੈੱਕ ਕਰਨ ਲੱਗੇ ਹੁਣ ਕਬੂਤਰ। ਦੇਖੋ ਵੇਖਿਆ ਬਾਈ ਇਹੋ ਜਿਹੀਆਂ ਬਾਜੀਆਂ। ਆ ਹੁਣ ਵੇਖੋ ਲੱਗੇ ਚੈੱਕ ਕਰਨ। ਬੰਦ ਆ ਫੋਨ ਇਹਦਾ। ਏ
ਉਹ ਟਾਂਗੀਆਂ ਲਵਾ ਦਿਓ ਬਾਈ, ਜਾਨ ਛਡਾਓ।
ਬਾਈ ਆਪਣੀ ਗਲਤੀ ਜਿਹੜੇ ਬਾਰਾਂ ਸੌ ਵਾਲੀ ਚਾਹੁੰਦੇ ਆ।
ਵਾਹ ਬਿਲਕੁਲ ਨਹੀਂ ਬਾਈ, ਗਲਤੀ ਆ ਯਾਰ, ਕਬੂਤਰ ਹੀ ਬਾਈ ਨਜੈ ਬਾ ਦੋ ਸੌ।
ਹਾਂ ਪਤਾ ਹੀ ਇਹ ਖੁੱਲੀ ਬਾਜੀ ਤਾਂ ਹੋਣੀ ਆ।
ਹਾਏ ਓ ਰੱਬਾ, ਉਹ ਬਾਈ ਐਂਟਰੀਆਂ ਮੋੜ ਦਿਓ, ਜਾਨ ਛਡਾਓ ਓਏ, ਤੁਸੀਂ ਰਹਿਣ ਦਿਓ ਭੈਣ ਚੋ ਵਾਧੇ ਬੀਬੀ ਨੂੰ।
ਸੁਣਦੀ ਤਾਂ ਕਿਸੇ ਦੀ ਹੈ ਨਹੀਂ। ਹੋਈ ਕੀ ਜਾਂਦਾ ਇੱਥੇ, ਹੋਈ ਕੀ ਜਾਂਦਾ ਦੇਖੋ ਬਈ। ਧੱਕਾ ਧੁੱਕਾ ਵੀ ਨਾ ਵੱਜ ਯਾਰ। ਕਬੂਤਰ ਚੈੱਕ ਹੁੰਦੇ ਆ ਬਈ, ਦੇਖੋ। ਆਹ ਕਬੂਤਰ ਚੈੱਕ ਹੋਈ ਜਾਂਦੇ ਆ ਬਈ, ਦੇਖੋ।
ਨਾ ਨਾ ਕਹਿਣਾ ਇਹਦੀ ਬਣਾ ਲਾ ਇੰਟਰਵਿਊ ਵੇ।
ਹੈਂ, ਆ ਫਿਰਦੇ ਆ ਕਬੂਤਰ ਬਈ। ਛੇ ਵਜੇ ਚੈੱਕ ਕਰ ਲਾ ਕੇ। ਉਹ ਗਿਆਨੀ ਯਾਰ ਵਾਲਾ ਪਾਈ ਜਾਂਦਾ ਸਾਰਾ। ਕੀ ਕੀ ਕਹਿਣਾ ਚਾਹੁੰਦਾ ਬਾਜੀ ਬਾਰੇ?
ਕੌਣ ਚਾਹੁੰਦੇ ਨਹੀਂ ਦਾ ਭਰਾ।
ਆਇਆ ਸਵਾਦ ਪੂਰਾ?
ਜਵਾਹ ਦੀ ਆਵਾਜ਼ ਰੌਲਾ ਪਈ ਜਾਂਦਾ। ਲਾਲ ਇੰਨਾ।
ਓਏ ਇਹਨੂੰ ਥੱਲੇ ਲਾ ਲਓ। ਲਵਾ ਦੀਆਂ ਬਾਈ। ਰੌਲਾ ਰੂਲਾ ਪੈ ਗਿਆ, ਹਜੇ ਨਿਬੜਿਆ ਨਹੀਂ ਕੁਛ, ਪਤਾ ਨਹੀਂ ਕੀ ਬਣੂ। ਓਏ ਆਪਣੀ ਵੀ ਢਾਂਗੀ ਲਵਾ ਚੱਲ ਕੇ, ਆਪਣੀ ਢਾਂਗੀ ਲਵਾ। ਓਏ ਵਿੱਕੀ ਓਏ, ਓ ਸੁੱਖੇ ਸੁੱਖੇ ਓਏ ਓਏ ਢਾਂਗੀ ਲਵਾ ਓਏ।
ਓਏ ਟਾਂਗੀ ਲਾ ਲਓ, ਟਾਂਗੀ ਲਾ ਲਓ। ਦੇਖੋ ਬਈ ਟਾਂਗੀਆਂ ਲੱਗੀਆਂ ਵਾ। ਆ ਫਿਰਦੇ ਆ ਕਬੂਤਰ,
ਉਹ ਲੱਗ ਗਿਆ, ਮੈਂ ਕਹਿੰਦਾ ਉਹ ਉਹ ਪਤਲਾ ਜਿਹਾ।
ਹਾਂ ਤੇ ਇਹਦਾ ਹੈ
ਹਾਂ, ਸੰਤਪੁਰੀ ਆ ਉਹਦੇ।
ਕਬੂਤਰ ਬਹੁਤ ਰਹਿ ਗਏ ਯਾਰ, ਵੇਖ
ਆ ਵੀ
ਸੱਠ ਸੱਤਰ ਕਬੂਤਰ ਹੋਣਗੇ ਜੇ।
ਵਾਲਾ, ਮੈਂ ਕਹਿੰਦਾ ਆਈ ਮਾਰਦਾ ਉਹ ਅੱਜ। ਉਹ ਤੇ ਬੈਠਾ ਹੈਗਾ, ਉਹ ਤੇ ਬੈਠਾ।
ਆਪਣੇ ਵਾਲੀ ਇੱਕ ਕਬੂਤਰੀ ਆ ਜਾਂਦੀ ਵੀਰੇ, ਇੱਕ ਆਪਣੀ ਕਬੂਤਰੀ ਡਿੱਗ ਪਈ ਆ, ਆ ਜਾਂਦੀ ਆ ਝਾਲਣ ਵਾਲੀ। ਵੇਖੋ ਦੇਖੋ ਬਈ ਆ ਕਬੂਤਰ ਕਿੰਨੇ ਰਹਿ ਗਏ, ਇੰਨੇ ਚ ਬਾਜੀ ਵੰਡੀ ਗਈ। ਦੋ ਦੋ ਸੌ ਰੁਪਈਆ ਆ ਗਿਆ ਬਈ ਸਾਰੇ ਨੂੰ।
ਉਹ ਪਤਾ ਨਹੀਂ ਕਿਹੜੀ ਸਾਈਡ ਲਈ ਖੜੇ ਆ। ਆਹ ਦੇਖਣੇ ਸਾਹਮਣੇ ਕਬੂਤਰੀ ਨੇ ਬਹਿਣਾ ਵਾ, ਇੱਧਰ ਬੈਠੀ ਜਾਂਦੀ ਆ। ਆਹ ਦੇਖਣੇ ਧੜੀ ਜਾਂਦਾ ਜਾਨਵਰ ਉਹੀ ਬਹਿਣਾ ਸੀ ਮਿੰਟ ਚ। ਓਏ ਆ ਜਾ ਭਰਾ, ਵਾਲੇ ਪਾਸੇ ਚੱਲਦੇ ਉਧਰ, ਉਹਨਾਂ ਨੇ ਕਬੂਤਰੀ ਬਾਹ ਲੈਣੀ ਆ।
ਹਾਂਜੀ, ਪਹੁੰਚ ਗਏ ਜੀ ਜੱਤਵਾਲ, ਖੜੇ ਆ ਜੀ ਆਤੇ ਵਾਲੀ ਰੇਹੜੀ ਤੇ, ਆਤੇ ਵਾਲੀ ਗੋਲ ਗੱਪਿਆਂ ਵਾਲੀ ਰੇਹੜੀ ਤੇ। ਬਾਈ ਦਾ ਮੋਟਰਸਾਈਕਲ ਸੰਗ ਯਾਰ ਤੇ ਲੈ ਦੇ ਕੇ ਬਈ ਆ ਬਚਿਆ ਸਾਨੂੰ ਤਾਂ। ਦਿਖਾਉਣਾ ਤੁਹਾਨੂੰ ਕੀ ਬਚਿਆ। ਬੈਟਰੀ ਗਈ ਇਹਦੀ, ਬੈਟਰੀ ਲੋ ਹੋ ਗਈ ਦੀ।
ਕੱਲੀ ਛਤਰੀ ਵਾਲੀ ਕਬੂਤਰੀ ਆ ਬਈ। ਕਹਾਣੀ ਕੀ ਬਣੀ ਹੈ ਸਾਨੂੰ ਪਿੰਡ ਜਾ ਕੇ ਦੱਸਦੇ ਆ ਸਾਰੀ।
ਕਹਾਣੀ ਪਿੰਡ ਜਾ ਕੇ
ਆਪਣੀ ਕਿੱਧਰ ਗਿਆ ਉਹ?
ਹੋ ਗਿਆ ਕੰਮ।
ਜੱਤਵਾਲ ਫਿਰਦੇ ਆ ਵੀਰੇ, ਚੱਲਦੇ ਆ ਹੁਣ ਪਿੰਡ ਨੂੰ। ਚੱਲ ਬੈਠ। ਤੁਰ ਪਏ ਜੱਤਾਂ ਵਾਲ। ਚੱਲ ਬਈ।
ਖਤਰੇ ਵਾਲਾ ਹੀ ਆ।
ਬਾਈ ਬਹੁਤ ਗੰਦ ਪਿਆ, ਸਵਾਦ ਨਹੀਂ ਆਇਆ ਬਾਜੀ ਦਾ। ਪਹਿਲੀ ਬਾਜੀ ਬਾਜੀ ਪਹਿਲਾਂ ਹੀ ਭੂਤ।
ਕਿੱਲੇ ਵਾਲੇ ਡੰਗਰ।
ਦੱਸ ਕਹ
ਤਾਂ ਦਿੰਦਾ ਤਾਂ ਹੈ ਨਹੀਂ। ਅੱਛਾ ਮੋਰੇ ਆ ਹੋਇਆ ਗਾਦਾ, ਮੈਂ ਦੱਸਣਾ, ਮੈਂ ਕਿਹਾ ਬਈ ਕੀ ਕਰੀ ਜਾਂਦਾ ਮੋਰੇ।
ਦੇ ਕੀ ਕਰਨਾ। ਆਹੋ ਬੋਲ ਕਦੇ ਬਾਜੀ ਬਾਰੇ।
ਬਾਰੀ ਕੀ ਉਹਦਾ ਗੱਡ ਪਾਦਾ ਭੈਣ ਨੇ ਚੜਿਆ ਨੇ ਮੇਰੇ ਸਾਲਿਆਂ ਨੇ। ਆਹੋ ਉਹੀ ਨੀ ਚੱਟੇ ਵਾਲੇ ਭੈਣ ਨੇ ਡੱਕੇ ਹੋਏ। ਫਿਰ ਕਹਿੰਦਾ ਚੱਲ ਸੇਵਕਾ ਕੰਮ ਦਾ ਖਤਰੇ ਵਾਲਾ ਹੀ ਆ। ਹੈਂ, ਉਹ ਪਾਟੇ ਪਾਦਾ ਉੱਥੇ ਕੰਮ ਖਤਰੇ ਵਾਲੇ ਯਾਰ।
ਕੰਮ ਤਾਂ ਬਾਜੀ
ਇੱਥੇ ਵੀ ਕੰਮ ਖਤਰੇ ਵਾਲਾ ਹੀ ਲੱਗਦਾ।
ਇੱਧਰ ਵੀ ਖਤਰਾ ਸਾਰੀ ਸੜਕ ਆਏ ਹੋ
ਆਪਾਂ ਹੀ ਗਲਤ ਸਾਈਡ ਆ ਬਈ।
ਦੁਕਾਨ।
ਚਲੋ ਬਾਈ ਘਰੇ ਜਾ ਕੇ ਇਹਨਾਂ ਨੂੰ ਲਾਹ ਕੇ ਤੇ ਆਪਾਂ ਬੱਧਨੀ ਪਈ ਵਿੱਕੀ ਨੂੰ, ਤੇ ਫਿਰ ਘਰੇ ਜਾ ਕੇ ਤੁਹਾਡੇ ਨਾਲ ਕਰਾਂਗੇ ਗੱਲ, ਦੱਸਾਂਗੇ ਤੁਹਾਨੂੰ ਕੀ ਬਣਿਆ ਉੱਥੇ।
ਤੇਰਾ ਗੰਦ ਵੀ ਪੈ ਗਿਆ ਵਾਹ ਕਹਿ ਕੇ ਲੁਧਿਆਣੇ ਕੋਲੇ ਰੁੜ ਕੇ
ਓਕੇ ਬਈ, ਮਿਲਦੇ ਆ ਫੇਰ।
ਕਬੂਤਰਬਾਜੀ ਲੈ ਕੇ ਜਾਓ। ਆਉਣਾ ਪਾ ਕੇ ਦੇਵਾਂ ਦੋ ਕੁ ਆ ਗਿਆ ਮੈਂ।
ਰਹਿਣ ਦੇ, ਰਹਿਣ ਦੇ ਸਾਡੇ ਕੋਲ, ਸਵੇਰੇ ਫੇਰ ਫੇਰ ਸਹੀ।
ਚੰਗਾ ਲੈ ਜਾ ਦੋ ਗਿਫਟ।
ਰਹਿਣ ਦੇ
ਹੂੰ
ਹੁਣ ਨਹੀਂ ਬਹੁਤ ਆ।
ਓਏ ਉਵੇਂ ਨਹੀਂ, ਉਹ ਨਿੱਕਾ ਬੱਚਾ ਵੀ ਜ਼ਿਆਦਾ ਵੱਡਾ ਬੰਦ ਕਰ ਬੱਚਾ ਸੁਣਾ
ਉਹ ਗਜਾਉਣੇ ਨਹੀਂ, ਗਿੱਜਣੇ ਨਹੀਂ, ਗਜਾਏ ਨਹੀਂ ਜਾਣੇ, ਟਾਈਮ ਹੀ ਹੈ ਨਹੀਂ ਗਜਾਉਣ ਦਾ ਬੱਚੇ।
ਨਿੱਕਾ ਫਿਰ ਉਹ ਵੀ ਬੰਦ ਹੀ ਹੋਣਾ ਭੈਣ ਚੋਦ।
ਹਾਂ
ਉੱਥੋਂ ਕਿਹੜਾ ਗਿੱਜਣਾ ਇੱਕ ਹੈਗਾ, ਇੱਕ ਕਿੱਥੇ ਗਜਾ ਲੂ ਮੈਂ।
ਚੱਲ ਕੋਈ ਨੀ, ਵੇਖਾਂਗੇ ਫਿਰ, ਦਵਾਵਾਂਗੇ ਹੁਣ।
ਮੈਂ ਲੈ ਹੀ ਜਾਣਾ ਪਿੰਜਰੇ ਪਾ ਕੇ ਲਾਣੇ।
ਆ ਗਏ ਆ ਜੀ ਘਰੇ ਤੇ ਨਹਾ ਧੋ ਕੇ ਹੋ ਗਿਆ ਰੈਡੀ। ਤੇ ਬਾਈ ਕਬੂਤਰੀਆਂ ਆਪਣੀਆਂ ਬਾਈ ਬਾਜੀ ਤੇ ਦੋਨੇ ਹੀ ਨਹੀਂ ਮਿਲੀਆਂ, ਤੇ ਉਹ ਚੰਦ ਚੱਕ ਲਿਆ ਕਿਸੇ ਨੇ। ਪਰ ਬਾਜੀ ਬਾਈ ਵਧੀਆ ਨਹੀਂ ਹੋਈ ਉੱਥੇ, ਰੌਲਾ ਹੀ ਪੈ ਗਿਆ ਬਾਜੀ ਦੇ। ਇੱਕ ਸੌ ਅੱਸੀ ਕਬੂਤਰ ਉੱਡੇ ਸੀਗੇ ਸਾਰੇ, ਤੇ ਮੈਨੂੰ ਲੱਗਦਾ ਕੋਈ ਹਜੇ ਫੈਸਲਾ ਹੋਇਆ ਨਹੀਂ ਸੀ ਜਦੋਂ ਅਸੀਂ ਆਏ ਹਾਂ। ਸਾਡੀ ਵਾੜ ਦੂਰ ਦੀ ਸੀ ਬਈ, ਸੱਠ ਕਿਲੋਮੀਟਰ ਵਾੜ ਸੀਗੀ। ਤੇ ਇਸ ਤਰ੍ਹਾਂ ਵੀ ਜਦੋਂ ਕਬੂਤਰੀਆਂ ਲੱਭੀਆਂ ਨਹੀਂ, ਫਿਰ ਅਸੀਂ ਉੱਥੇ ਆਪਣੀ ਰਿਸ਼ਤੇਦਾਰੀ ਸੀ ਤੇ ਆਪਾਂ ਤਾਂ ਉਹਦੇ 'ਤੇ ਛੱਡਿਆ ਸੀ ਸਾਰਾ ਕੁਛ। ਤੇ ਬਈ ਹੁਣ ਜੇ ਕੁਛ ਦਿੱਤਾ ਤਾਂ ਬਈ ਲੈ ਲਈ ਹੈ ਨਾ। ਤੇ ਆਪਾਂ ਤਾਂ ਉੱਥੋਂ ਆ ਗਏ ਸੀਗੇ ਤੇ ਨੌ ਕੁ ਵਜੇ ਆਪਾਂ ਪਿੰਡ ਆ ਗਏ ਸੀਗੇ, ਸਵਾ ਕੁ ਨੌ। ਤੇ ਬਾਰਾਂ ਸੌ ਮੁੱਢ ਵਾਲੀਆਂ ਐਂਟਰੀਆਂ 'ਚ ਬਈ ਇਹੋ ਜਿਹਾ ਕੁਛ ਹੀ ਹੁੰਦਾ। ਇਹ ਤਾਂ ਆਪਦੀ ਗਲਤ ਹੋਈ ਆ ਜਿਹੜਾ ਕਬੂਤਰ ਲਿਜਾ ਕੇ ਛੱਡੇ ਉੱਥੇ।
ਨਹੀਂ ਛੱਡਣੇ ਚਾਹੀਦੇ ਇਹੋ ਜਿਹੀਆਂ ਐਂਟਰੀਆਂ 'ਚ ਕਬੂਤਰ। ਤੇ ਚਲੋ ਬਈ, ਜਿਹੜਾ ਕੁਛ ਹੋਇਆ ਠੀਕ ਆ ਬਸ, ਤੇ ਕਰ ਦਿੰਦੇ ਆਪਾਂ ਆਪਣੇ ਬਲੌਗ ਦੀ ਸਮਾਪਤੀ। ਕਿਵੇਂ ਲੱਗਿਆ ਬਈ ਬਲੌਗ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਨੀਂਦ ਸਿੱਟੀ ਜਾਂਦੀ ਹੈ, ਬਹੁਤ ਆਈ ਜਾਂਦੀ ਹੈ, ਕਿਉਂਕਿ ਰਾਤ ਵੀ ਸਾਰੀ ਰਾਤ ਕਬੂਤਰ ਜਾਗ ਕੇ ਕੇਰਾਂ ਜਦੋਂ ਜਾਗ ਆ ਗਈ, ਮੁੜ ਕੇ ਯਾਰ ਨੀਂਦ ਕਾਹਨੂੰ ਆਉਂਦੀ ਹੈ ਫਿਰ। ਬਸ ਆਸੇ ਪਾਸੇ ਦੇ ਲੈ ਕੇ ਰਾਤ ਕੱਢੀ ਰਾਤ ਵੀ, ਤੇ ਹੁਣ ਪੈਂਦੇ ਆ, ਸੌਂਦੇ ਆ, ਤੇ ਅੱਜ ਆਊ ਨਜ਼ਾਰੇਦਾਰ ਨੀਂਦ ਪੂਰੀ। ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਵੇਖਣ ਲਈ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਆਪਣੇ ਨੂੰ।